ਚਲੋ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਮੈਂ ਅੱਜ ਇੱਕ ਬਿਆਨ ਪੜ੍ਹ ਰਿਹਾ ਸੀਗਾ ਮੌਜੂਦਾ ਲੋਕ ਸਭਾ ਮੈਂਬਰ ਤੇ ਸਾਬਕਾ ਗ੍ਰਹਿ ਮੰਤਰੀ ਪੰਜਾਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਦਾ। ਉਹਨਾਂ ਦੀ ਸ਼ਾਇਦ ਕੱਲ ਕੋਈ ਰੈਲੀ ਵਗੈਰਾ ਸੀ ਡੇਰੇ ਬਾਬੇ ਨਾਨਕ ਦੇ ਵਿੱਚ। ਉਹ ਕਹਿੰਦੇ ਗੈਂਗਸਟਰਾਂ ਨੇ ਕਾਲਾਂ ਕਰ ਕਰਕੇ ਮਤਲਬ ਜਿਹੜਾ ਉਹ ਸਾਡੇ ਵਰਕਰਾਂ ਨੂੰ ਡੱਕਿਆ, ਕਾਂਗਰਸੀਆਂ ਨੂੰ ਡੱਕਿਆ ਮੀਟਿੰਗ ਚੌਂਕ ਤੋਂ। ਗੈਂਗਸਟਰਵਾਦ ਜਿਹੜਾ ਬਹੁਤ ਹੈਵੀ ਹੋ ਗਿਆ ਜੀ, ਬਹੁਤ ਜ਼ਿਆਦਾ ਵੱਧ ਗਿਆ ਜੀ। ਮੈਂ ਤਾਂ ਬੜਾ ਸੋਚ ਰਿਹਾ ਸੀਗਾ, ਮੈਂ ਤਾਂ ਰੰਧਾਵਾ ਸਾਹਿਬ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਬੀਜਿਆ ਤੁਸਾਂ ਸੀਗਾ, ਕੌਣ ਨਹੀਂ ਜਾਣਦਾ, ਡੇਰੇ ਬਾਬੇ ਨਾਨਕ ਦਾ ਬੱਚਾ ਬੱਚਾ ਜਾਣਦਾ ਕਿ ਜਿਹੜੇ ਗੈਂਗਸਟਰ ਹੈ ਇਹ ਕਿਹਨਾਂ ਨੇ ਪੈਦਾ ਕੀਤੇ, ਜਿਹੜੇ ਲੀਡਰਾਂ ਨੇ ਪੈਦਾ ਕੀਤੇ ਉਹਨਾਂ 'ਚ ਇੱਕ ਤੁਹਾਡਾ ਵੀ ਸੀਗਾ। ਤੁਹਾਨੂੰ ਤਾਂ ਵੈਸੇ ਹੀ ਇਹ ਗੱਲ ਕਰਨੀ ਨਹੀਂ ਚਾਹੀਦੀ, ਕਿਉਂਕਿ ਜਦੋਂ ਤੁਸੀਂ ਜੇਲ੍ਹਾਂ ਦੇ ਮੰਤਰੀ ਸੀਗੇ, ਤੁਹਾਡੇ ਕੋਲ ਜੇਲ੍ਹਾਂ ਦਾ ਡਿਪਾਰਟਮੈਂਟ ਸੀਗਾ, ਤੇ ਮੁਖਤਾਰ ਅੰਸਾਰੀ ਵਰਗੇ ਗੈਂਗਸਟਰ ਯੂਪੀ ਦੇ ਜਿਹੜੇ ਉਹਨਾਂ ਦੀ ਜਿਹੜੀ ਮਹਿਮਾਨ ਨਵਾਜੀ ਤੁਹਾਡੀ ਅਗਵਾਈ 'ਚ ਹੋਈ ਰੋਪੜ ਦੀ ਜੇਲ੍ਹ ਵਿੱਚ। ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਰੰਧਾਵਾ ਸਾਹਿਬ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ। ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਸੋਸ਼ਲ ਮੀਡੀਆ ਆਪਾਂ ਕੀ ਸਾਰੇ ਜਾਣੇ ਕੀ ਬਿਆਨ ਦਿੰਦੇ ਆ, ਕੀ ਕਹਿੰਦੇ ਆ, ਸਾਡੀ ਹਰ ਗੱਲ ਦਾ ਜਿਹੜਾ ਮਤਲਬ ਲੋਕਾਂ ਨੂੰ ਪਤਾ। ਆਪਾਂ ਐਵੇਂ ਬਿਨਾਂ ਵਜ੍ਹਾ ਨਾ ਬਿਆਨ ਦਿਆ ਕਰੀਏ, ਕਿਉਂਕਿ ਗੈਂਗਸਟਰ।